ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਭਰਾ ਮੇਰਿਓ ਸ਼ਰਮੇ ਕੋਲੇ, ਤੇ ਬਾਈਆਂ ਕੋਲੇ ਬਹੁਤ ਸੋਹਣੇ ਟਰੈਕਟਰ ਆ ਤੇ ਬਾਈਆਂ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਨਿਊ ਹਾਲੈਂਡ 855, 744 ਤੇ ਫੇਰ 855, ਬਹੁਤ ਸੋਹਣੇ ਸੋਹਣੇ ਟਰੈਕਟਰ। ਹੋਰ ਸ਼ਰਮਾ ਜੀ?
ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ। ਕਿਵੇਂ ਜਸਪ੍ਰੀਤ? ਕੀ ਹਾਲ ਆ ਭੁੱਲਰ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ 28 ਤਰੀਕ ਆ ਬਾਈ।
ਹਾਂਜੀ।
ਅੱਠਵਾਂ ਮਹੀਨਾ 2024, ਦਿਨ ਬੁੱਧਵਾਰ, ਤਲਵੰਡੀ ਸਾਬੋ ਮੰਡੀ ਲੱਗੀ ਹੈ ਬਾਈ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ। ਤੇ ਇਦਾਂ ਹੀ ਬਾਈ ਪਿਆਰ ਦਿੰਦੇ ਰਹੋ ਤੇ ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ ਹਨਾ ਬਾਈ। ਤੇ ਬਹੁਤ ਬਾਈ ਪਿਆਰ ਦਿੰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ, ਮਿਹਰਬਾਨੀ ਹਨਾ। ਅੱਜ ਬਾਈ ਤੁਹਾਨੂੰ ਚਾਰ ਟਰੈਕਟਰ ਦਿਖਾਵਾਂਗੇ, ਦੋ 855, 44 ਤੇ ਇੱਕ ਹਾਲੈਂਡ ਆਪਣੇ ਮਿੱਤਰ ਦੇ ਆ, ਦੇਸੂ ਵਾਲੇ ਦੇ। ਕੀ ਹਾਲ ਆ ਬਾਈ ਜੀ? ਗੁਰਵਿੰਦਰ ਦੇ। ਠੀਕ ਹੈ ਗੱਲ ਆ। ਆਪਾਂ ਕੋਸ਼ਿਸ਼ ਕਰਾਂਗੇ ਗੁਰਵਿੰਦਰ ਨਾਲ ਧੱਕਾ ਕਰਨ ਦੀ ਤੇ ਗੁਰਵਿੰਦਰ ਤੋਂ ਜਾਇਜ਼ ਜਿਹਾ ਮੁੱਲ ਲੈਣ ਦੀ, ਹੈਨਾ। ਹੋਰ ਗੁਰਵਿੰਦਰ ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਉਹ ਠੀਕ ਹੈ ਵੀਰੇ? ਤੇ ਮੀਂਹ ਪਵਾਤਾ ਰਾਤ, ਹੈ ਨਾ?
ਪੂਰਾ।
ਚੱਬ ਨਿਕਲ ਗਏ ਮੀਂਹ ਦੇ ਨਾ।
ਮੀਂਹ ਵਾਲੇ ਗੱਲਾਂ ਕਰ।
ਸਭ ਤੋਂ ਪਹਿਲਾਂ ਆ ਗਿਆ ਬਾਈ ਜੀ ਹਾਲੈਂਡ ਸੁਪਰ ਆ ਬਾਈ, ਚਾਰੇ ਪਾਸੋਂ ਦਿਖਾ ਦੇ ਵੀਰੇ। 2018 ਮਾਡਲ,
ਨਾਲ ਦੇ ਟਾਇਰ ਆ ਵੀਰੇ ਚਾਰੇ।
ਨਾਲ ਦੇ ਟਾਇਰ ਆ ਬਾਈ ਕਹਿੰਦਾ ਟਾਇਰ ਹੈਗੇ ਆ 85 ਪੈਸੇ ਦੇ ਖੁੱਲੇ ਹੀ ਆ, ਹੈਨਾ।
ਖੁੱਲੇ ਆ ਬਾਈ, 85 ਤੋਂ 90 ਪੈਸੇ ਟਾਇਰ
ਹੈ ਤਾਂ 90 ਪਰ 85 ਕਹੇ ਇਹਨਾਂ ਨੂੰ।
ਖੁੱਲੇ ਕਹਿ ਸਕਦੇ ਆਪਾਂ।
50 HP ਚ ਟਰੈਕਟਰ ਆ ਵੀਰੇ, ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ reverse, PTO side gear, 3 speed. ਠੀਕ ਹੈ ਜੀ। ਪੁਰਾਣਾ ਵੀ ਕੱਟਿਆ ਜਾਊਗਾ ਬਾਈ, ਲੋਨ ਫਾਈਨੈਂਸ ਹੋ ਜਾਊਗਾ। ਠੀਕ ਹੈ ਗੁਰਵਿੰਦਰ।
ਠੀਕ ਹੈ ਜੀ।
ਤੇ ਮਾਫ ਕਰਨਾ ਬਾਈ, ਪਹਿਲਾਂ ਕਹਿ ਨਾ ਵੀਡੀਓ ਦੇ ਵਿੱਚ ਸ਼ਰਮਾ ਤਲਵੰਡੀ ਸਾਬੋ ਵਾਲੇ ਤੇ ਥੋੜੀ ਜੀ ਬਾਈ ਆਵਾਜ਼ ਦੀ ਪ੍ਰੋਬਲਮ ਆਊਗੀ, ਕਿਉਂ ਸੜਕ ਤੇ ਵੀਡੀਓ ਬਣਾ ਰਹੇ ਆ, ਮੈਕ ਦੂਰੋਂ ਖਿੱਚਦਾ ਆਵਾਜ਼ ਆ। ਕਿੱਧਰ ਗਿਆ ਗੁਰਵਿੰਦਰ?
ਹਾਂਜੀ,
568 ਲਿਖੀ ਬੈਠਾ, 18 ਮਾਡਲ, ਕਿੰਨੇ ਦਾ?
5.5 ਲੱਖ ਦਾ ਦੇ ਦਿਆਂ।
ਨਾ ਨਾ, ਸਹੀ ਦੱਸ।
ਟਰੈਕਟਰ ਜਮਾ ਨਵਾਂ ਚਲਾ ਲਿਓ, 24 ਮਾਡਲ ਤੇ ਇਹ ਚਲਾ ਲਿਓ।
5,35,000 ਕਹਿ, 40 ਕਹਿ, 40 ਕਹਿ ਦੇ ਚੱਲ।
ਨਹੀਂ, 5 ਲੱਖ 5.5, 5 ਲੱਖ 45 ਹਜ਼ਾਰ ਦਾ ਦੇ ਦੇਣਾ ਚੀਜ਼ ਆਪਣੀ ਬਾਹ ਕੇ ਲੈ ਜਾਣਾ ਆਪਾਂ ਨੂੰ ਕੋਈ
ਨਾ 40,000 ਦਾ ਲੈ ਜਾਓ। ਬਾਕੀ ਮੇਰੀ ਗੱਲ ਸੁਣੋ, ਮੌਕੇ ਦੀਆਂ ਗੱਲਾਂ ਹੋਰ ਹੋਣਗੀਆਂ, ਜਿੰਨੇ ਟਰੈਕਟਰ ਦਿਖਾਵਾਂਗੇ ਰੇਟ ਘੱਟ ਸਕਦੇ ਆ, ਵਾਧੇ ਨਹੀਂ। ਉਸ ਤੋਂ ਬਾਅਦ ਆ ਗਿਆ 21 ਮਾਡਲ, 2021 ਮਾਡਲ। ਗੁਰਵਿੰਦਰ ਨਵਾਂ ਹੀ ਲਈ ਫਿਰਦਾ ਹੋਏ, ਇਹਦੇ ਵੀ ਟਾਇਰ ਨਾਲ ਦੇ ਹੋਣਗੇ,
ਜਮਾ ਨਵਾਂ ਫਿਰ। ਹਾਂ, ਨਾਲ ਦੇ ਟਾਇਰ ਆ ਜੀ, ਚਾਰੇ ਨਾਲ ਦੇ ਆ।
90 ਪੈਸੇ ਟਾਇਰ ਬਾਈ ਨਾਲ ਦੇ ਆ। ਇਹ ਚੱਲੇ ਵੀ ਕੁਝ ਨਹੀਂ ਹੋਣਾ ਯਾਰ,
ਬਾਹੀ ਤੇ ਚੱਲਿਆ ਇਕੱਲੀ ਤੇ।
1227 ਘੰਟੇ ਚੱਲਿਆ ਵੀਰੇ। ਠੀਕ ਹੈ, ਜਿਹਦੇ ਕੋਲ ਨਵਾਂ ਟਰੈਕਟਰ ਹਾਰ ਪਾ ਕੇ ਲੈ ਜਾਓ ਬੇਸ਼ੱਕ, ਟੌਪ ਮਾਡਲ ਆ, 14 ਵਾਲੇ ਟਾਇਰਾਂ ਵਾਲਾ ਬਾਈ। ਬਾਲੇ ਵੀਰ ਕਹਿਣ ਲੱਗੇ ਬਾਈ 14 ਵਾਲੇ ਟਾਇਰਾਂ ਵਾਲਾ ਟਰੈਕਟਰ ਚਾਹੀਦਾ ਆ, ਖੜਾ ਬਾਈ। ਠੀਕ ਹੈ, ਕਿ ਨਰਮਾ ਨੁਰਮੇ ਹੁੰਦੇ ਜਿਹੜੇ ਪਾਸੇ ਉਧਰ ਬਾਈ 14 ਵਾਲੇ ਚੱਲਦੇ ਆ।
ਨਰਮੇ ਪਰ
ਗੁਰਵਿੰਦਰ 658 ਲਿਖੀ ਬੈਠਾ,
640 ਜੀ।
ਲੈ, ਇਹਨੂੰ ਐ ਹੋ ਗਿਆ ਕਿ ਇਹ ਤਾਂ ਘਟਾਊਗਾ ਹੁਣ।
ਨਹੀਂ ਸ਼ਰਮਾ ਜੀ, ਚੀਜ਼ ਆਪਾਂ ਇਹ ਕਹਿ ਸਕਦੇ ਹਾਂ ਵੀ ਟਰੈਕਟਰ ਬਾਹ ਕੇ ਲੈ ਜਾਓ।
6 ਲੱਖ ਦਾ 30 ਪਰੇ ਹੋ ਜਾ ਪਰੇ। 6.25 ਲੱਖ ਦਾ ਕਹਿੰਦਾ,
ਛੋਟਾ
6.25 ਲੱਖ ਰੁਪਏ ਦਾ ਟਰੈਕਟਰ ਲੈ ਜਾਓ ਬਾਈ। ਬਾਕੀ ਮੌਕੇ ਤੇ ਦੇਖਾਂਗੇ ਬਾਈ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਸਾਰਾ
ਲੋਨ ਫਾਈਨੈਂਸ ਹੋ ਜੂ 855 ਤੇ ਪੁਰਾਣਾ ਕੱਟਿਆ।
ਨਗਦ ਕੈਸ਼ ਦਾ ਟਰੈਕਟਰ ਹੈ,
ਹਾਂ ਲਓ ਜੀ, ਉਸ ਤੋਂ ਬਾਅਦ ਐਫੀ ਮਾਡਲ ਆ ਗਿਆ 2020 ਮਾਡਲ। ਟਾਇਰ ਇਹਦੇ ਵੀ ਨਾਲ ਦੇ ਆ, ਨਾਲ ਦੇ ਆ ਬਾਈ, 85 ਪੈਸੇ ਟਾਇਰ ਆ।
ਨਾਲ ਦੇ ਹੈ ਜੀ,
ਠੀਕ ਹੈ, ਟਰੈਕਟਰ ਬਾਈ ਜਮਾਂ ਹੀ ਨਵਾਂ ਹੀ ਪਿਆ, ਸ਼ੋਰੂਮ ਕੰਡੀਸ਼ਨ ਆ ਵੀਰੇ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ। 2 ਸਪੀਡ ਦੇ ਵਿੱਚ ਟਰੈਕਟਰ ਆ ਵੀਰੇ, ਸਾਰਾ ਸਮਾਨ ਆ, ਡੰਡਾ ਫੱਟੀ ਛਪਰੀ ਸਭ ਕੁਝ ਨਾਲ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ, ਪਾਵਰ ਸਟੀਅਰਿੰਗ। ਠੀਕ ਹੈ ਬਾਈ, ਤੇ ਪੁਰਾਣਾ ਕੱਟਿਆ ਜਾਊ ਬਾਈ, ਲੋਨ ਫਾਈਨੈਂਸ ਹੋ ਜਾਊਗਾ।
ਫੁੱਲ ਟੌਪ।
20 ਮਾਡਲ ਆ, 5.75 ਲਿਖੀ ਬੈਠਾ, ਕਿੰਨੇ ਦਾ?
5.5 ਲੱਖ ਦਾ ਜੀ
5,40,000 ਦਾ ਟਰੈਕਟਰ ਲੈ ਜਾਓ, ਮੌਕੇ ਤੇ ਹੋਰ ਦੇਖਾਂਗੇ ਜੇ ਮਾਨਤਾਨ ਹੋਇਆ ਤਾਂ। ਪੱਕਾ ਨਹੀਂ ਕਹਿੰਦਾ ਹੁੰਦਾ ਬਾਈ ਕਿ ਹੋਊਗਾ। ਉਸ ਤੋਂ ਬਾਅਦ ਦੇ ਵਿੱਚ ਫੇਰ 855 ਆ ਗਿਆ ਬਾਈ, ਮਾਡਲ ਹੈਗਾ ਇਹ, ਲਿਖਿਆ ਨਹੀਂ ਤੇ ਲਿਖਿਆ ਨਹੀਂ ਬਾਈ ਜੀ, ਇਹਤੇ ਰੇਟ ਲਿਖੋ।
ਟਰੈਕਟਰ। 19 ਮਾਡਲ ਹੈ ਜੀ, 2019 ਮਾਡਲ। ਰੇਟ ਨਹੀਂ ਲਿਖਿਆ ਹਲੇ, ਲਿਖ ਦਿੰਦੇ
ਕਿੱਧਰ ਗਏ? ਨਹੀਂ ਲਿਖਿਆ ਨਹੀਂ ਬਾਈ। ਠੀਕ ਹੈ, ਟਾਇਰ ਹੈਗਾ ਬਾਈ 90 ਪੈਸੇ।
ਨਹੀਂ ਜੀ, ਨਵੇਂ ਆ ਇਹਦੇ ਨਾਲ ਦੇ ਨਹੀਂ ਆ, MRF ਉੱਪਰ ਨਹੀਂ ਦਾ ਹੈ ਜੀ।
ਹਾਂ ਬਾਈ, ਆ ਲਓ ਜੀ, 99 ਪੈਸੇ ਟਾਇਰ ਆ ਵੀਰੇ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, 16 14 ਲੀਟਰ, 14 ਲੀਟਰਾਂ ਚ ਆ ਬਾਈ।
ਅਗਲੇ ਟਾਇਰ ਨਾਲ ਦੇ ਆ 14।
ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ, ਰਿੰਬ ਰੁੰਬ ਜਮਾ ਪਿਆ ਸ਼ੀਸ਼ੇ ਵਰਗੇ ਵੀਰੇ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ।
ਇਹ ਟਾਇਰ ਵੀ ਵੀਰੇ ਤਾਂ ਬਦਲੇ ਆ, ਟਾਇਰ 'ਚ ਕੱਟ ਸੀ, ਪਾਲਾ ਲੱਗਿਆ ਹੋਇਆ।
ਚੱਲਿਆ ਕਿੰਨਾ ਕਹੇ ਪਰ 1455 ਘੰਟੇ ਚੱਲਿਆ ਬਾਈ। ਮੂਰਲੇ ਦੇ ਨਾਲ ਦੇ ਆ, ਮੂਰਲੇ ਬਾਈ ਨਾਲ ਦੇ ਆ, ਪਿਛਲੇ ਬਾਈ ਬਦਲਨੇ ਪੈ ਗਏ, ਪ੍ਰੋਬਲਮ ਆ ਗਈ ਸੀ ਟਾਇਰਾਂ ਦੇ ਵਿੱਚ, ਮਜਬੂਰੀ 'ਚ ਬਦਲਨੇ ਪੈ ਗਏ ਹਨਾ ਜਮਾਂ ਨੂੰ।
ਅਗਲੇ ਟਾਇਰ ਨਾਲ ਦੇ ਆ ਜੀ, ਦਿਖਾ ਦਿਓ, ਜਮਾ ਨਵੇਂ। ਹਾਂ, ਆਪਣਾ ਅਸੂਲ, ਆਪਾਂ ਕੱਟ ਵਾਲਾ ਟਾਇਰ ਨਹੀਂ ਰੱਖਿਆ ਕਦੇ।
ਤੇ ਪਾਟੇ ਨੋਟ ਵੀ ਨਹੀਂ ਲੈਂਦੇ ਬਾਈ ਤੁਸੀਂ?
ਨਹੀਂ ਫਿਰ ਚੰਗੀ ਚੀਜ਼ ਬਈ ਯਾਰ ਦੇ, ਮੈਂ ਚੰਗੀ ਵੇਚਾਂਗੇ।
ਹਾਂ ਵੇ, ਜੋ ਪਾਟੇ ਨੋਟ ਨਹੀਂ ਲੈਂਦੇ, ਮਾੜੀ ਚੀਜ਼ ਕਿਉਂ ਦੇਵਾਂਗੂ?
ਹਾਂ,
19 ਮਾਡਲ ਆ, ਪੁਰਾਣਾ 19 ਮਾਡਲ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊ। ਕਿੰਨੇ ਦਾ?
ਡਿਮਾਂਡ 6,15,000 ਹੈ ਜੀ,
5 ਲੱਖ ਕਿੰਨੇ ਦਾ?
5,95,000 ਦੇ।
90 ਹੈਗਾ, ਮੈਂ 80 ਕਿਹੜਾ ਚ ਦੇਣੇ ਕਹਿ ਦੂੰਗਾ
ਨਹੀਂ, 95 ਦਾ,
ਨਾ।
90 ਦਾ ਦੇ ਰਹੇ ਚਲੋ।
80,000 ਦਾ ਟਰੈਕਟਰ ਲੈ ਜਿਓ ਵੀਰੇ, ਇਹ ਕੁਛ ਕਹੀ ਜਾਣ। ਠੀਕ ਹੈ, ਤੁਹਾਡੇ ਨਹੀਂ ਸ਼ਰਮਾ ਸ਼ਰਮਾ ਬਾਈ, ਤੁਹਾਡੇ ਕਰਕੇ ਹੀ ਸ਼ਰਮਾ ਵੀਰੇ, ਨਹੀਂ ਆਪਣੀ ਕੋਈ ਔਕਾਤ ਹੈ ਨਹੀਂ, ਜਿੰਨੇ ਜੋਗਰੇ ਤੁਸੀਂ ਕਰਤਾ ਸਾਨੂੰ।
ਟਰੈਕਟਰ 'ਚ ਕਮੀ ਕੋਈ ਨਹੀਂ ਗੀ।
ਉਰੇ ਜੇ ਆ ਜਾ ਯਾਰ, ਵੀਡੀਓ ਆਵਾਜ਼ ਦਾ ਫੇਰ ਫਰਕ ਪਊਗਾ, ਫਿਰ ਕਹੋਗੇ ਕਲੀਅਰ ਨਹੀਂ ਆਈ ਆਵਾਜ਼ ਨਾ। ਕਿੱਧਰ ਗਿਆ ਭੁੱਲਰ?
ਬਾਈ ਜੀ, ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਰ ਲਿਓ ਕਾਲ, ਠੀਕ ਹੈ ਜੀ। ਲੋਨ ਫਾਈਨੈਂਸ ਵੀ ਕਰਾ ਦਿੰਦੇ ਆ, ਪੁਰਾਣਾ ਕੱਟ ਵੀ ਲੈ। ਪੁਰਾਣਾ ਬਾਈ ਜੀ ਉਨੇ ਕੁ ਦਾ ਕੱਟਾਂਗੇ ਜਿੰਨੇ ਕੁ ਦਾ ਹੋਊਗਾ, ਠੀਕ ਹੈ। ਉਹ ਗੱਲ ਬਾਅਦ ਚ ਕਹਿੰਦੇ ਬਾਈ ਇੰਨਾ 50,000 60,000 ਵਧਾ ਕੇ ਕਹਿ ਦਿੰਦੇ ਹੋ ਬਾਈ, ਐ ਨਾ ਕਰਿਆ ਕਰੋ, ਬੇਨਤੀ ਹੱਥ ਬੰਨ੍ਹ ਕੇ, ਤਾਂ ਮੈਨੂੰ ਵੀ ਪਤਾ ਕਿਹੜਾ ਟਰੈਕਟਰ ਕਿੰਨੇ ਦਾ, ਠੀਕ ਹੈ। 32 ਸਾਲ ਹੋ ਗਏ ਇਸ ਲਾਈਨ ਦੇ ਵਿੱਚ ਪਏ ਨੂੰ, ਤੇ ਜਿੰਨੇ ਕੁ ਦਾ ਹੋਇਆ ਉਨੇ ਕੁ ਦਾ ਕੱਟਾਂਗੇ। ਜੇ ਲੱਗਿਆ ਸ਼ਰਮਾ ਘੱਟ ਕੱਟ ਲਿਆ ਤੇ ਆਪਦਾ ਵੇਚ ਕੇ ਪੈਸੇ ਦੇ ਦਿਓ। ਕਿਉਂ ਬਾਈ ਜੀ?
ਠੀਕ ਹੈ ਜੀ, ਇਹ ਗੱਲ ਸਹੀ ਹੈ।
ਸਹੀ ਹੈ ਨਾ?
ਸਹੀ ਹੈ।
ਲੋਨ ਕਰਾ ਦਾਂਗੇ, ਬਸ ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ ਬਾਈ ਬਸ। ਤੇ ਪੇਜ ਨੂੰ ਕਰ ਲਓ ਫੋਲੋ ਬਾਈ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi Sabo ala, ਦੋਨੇ ਪੇਜ ਬਾਈ ਮੇਰੇ ਆਪਦੇ ਆ। ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਬਾਈ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਕਿੱਦਾਂ ਦੀ ਲੱਗਦੀ ਆ ਬਾਈ, ਜੇ ਕੋਈ ਕਮੀ ਆ ਉਹ ਵੀ ਦੱਸਿਓ, ਆਪਾਂ ਕਮੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਮੇਰਾ ਬਾਈ WhatsApp number ਹੈਗਾ 8872945145, ਕਾਲਿੰਗ ਨੰਬਰ ਹੈਗਾ ਜੀ 9478845145। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਵੀਰੇ।